ਅੱਜ ਸ਼ਹੀਦ ਭਗਤ ਸਿੰਘ ਨਗਰ ਵਿਖੇ ਸਕੂਲ ਆਫ ਐਮੀਨੈਂਸ ਦਾ ਇੱਕ ਨਵਾਂ ਜਿਹੜਾ ਬਲਾਕ ਬਣਿਆ, ਉਹ ਬੱਚਿਆਂ ਨੂੰ ਸਮਰਪਿਤ ਕੀਤਾ। ਪਹਿਲਾਂ ਸਰਕਾਰੀ ਸਕੂਲਾਂ ਦੇ ਵਿੱਚ ਮਾਪੇ ਮਜਬੂਰੀ ਕਰਕੇ ਬੱਚਿਆਂ ਨੂੰ ਪੜ੍ਹਾਉਂਦੇ ਸੀ, ਆਰਥਿਕ ਮਜਬੂਰੀ ਸੀ ਕਿ ਪ੍ਰਾਈਵੇਟ ਜੋਗੀ ਫੀਸ ਹੈ ਨਹੀਂ, ਸਰਕਾਰੀ 'ਚ ਹੀ ਪੜ੍ਹਾ ਲੈਂਦੇ ਹਾਂ, ਜੇ ਉਹਦੀ ਕਿਸਮਤ 'ਚ ਹੋਇਆ ਕੁਝ ਬਣ ਜਾਊਗਾ, ਨਹੀਂ ਤਾਂ ਦਿਹਾੜੀ ਦੱਪਾ ਹੈਗਾ ਹੀ ਹੈ, ਜਿਹੜਾ ਕੰਮ ਕਰਦੇ ਆ ਉਹ ਕਰੀ ਜਾਊਗਾ। ਕੋਈ ਜ਼ਿਆਦਾ ਉਮੀਦਾਂ ਨਹੀਂ ਸੀ, ਸੁਪਨੇ ਛੱਡਤੇ ਸੀ। ਸ਼ਾਇਰ ਨੇ ਕਿਹਾ ਕਿ ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ, ਉਸ ਤੋਂ ਵੀ ਖਤਰਨਾਕ ਹੁੰਦਾ ਹੈ ਬੰਦੇ ਦਾ ਮੁਰਦਾ ਸ਼ਾਂਤੀ ਨਾਲ ਭਰ ਜਾਣਾ। ਸੋ ਸੁਪਨੇ ਸਾਡੇ ਕਿਸੇ ਅੰਗਰੇਜ਼ਾਂ ਨੇ ਨਹੀਂ ਤੋੜੇ, ਸੁਪਨੇ ਲੈਣ ਤੋਂ ਸਾਨੂੰ ਕਿਸੇ ਅਮਰੀਕਾ ਵਾਲਿਆਂ ਨੇ ਨਹੀਂ ਰੋਕਿਆ, ਸੁਪਨੇ ਸਾਡੇ ਸਾਡੇ ਆਪਣਿਆਂ ਨੇ ਤੋੜੇ, ਸਾਡੇ ਆਪਣਿਆਂ ਨੇ ਸੁਪਨੇ ਸਾਡੇ ਚੂਰ-ਚੂਰ ਕੀਤੇ। ਜਦੋਂ ਉਹ ਸਵਾਰਥੀ ਹੋ ਗਏ, ਆਪਣੇ ਬੱਚਿਆਂ ਨੂੰ ਤਾਂ ਪਹਾੜਾਂ ਵਾਲੇ ਵੱਡੇ ਵੱਡੇ ਸਕੂਲਾਂ 'ਚ ਪੜ੍ਹਾਇਆ ਤੇ ਸਾਡੇ ਵਾਲੇ ਬੱਚਿਆਂ ਵਾਸਤੇ ਉਹ ਸਕੂਲ ਛੱਡਤੇ ਜਿੱਥੇ ਨਾ ਬਾਥਰੂਮ ਹੈ, ਨਾ ਬੈਠਣ ਨੂੰ ਬੈਂਚ ਹੈ, ਨਾ ਪੀਣ ਨੂੰ ਪਾਣੀ ਹੈ, ਨਾ ਕੋਈ ਇਨਫਰਾਸਟ੍ਰਕਚਰ ਹੈ, ਨਾ ਲੈਬ ਹੈ, ਨਾ ਲੈਬੋਰਟਰੀ ਹੈ, ਨਾ ਕੋਈ ਪ੍ਰੈਕਟੀਕਲ ਵਾਸਤੇ ਕੋਈ ਅਲੱਗ ਜਗ੍ਹਾ ਹੈ, ਕੁਝ ਨਹੀਂ। ਕੱਲਾ ਦਲੀਆ ਖਵਾ ਕੇ ਮੋੜ ਦਿੰਦੇ ਸੀ ਸਰਕਾਰੀ ਸਕੂਲਾਂ ਚੋਂ। ਮੈਨੂੰ ਇੱਕ ਬੰਦਾ ਮਿਲਿਆ, ਉਹ ਕਹਿੰਦਾ ਸਾਡੀ ਜ਼ਿੰਦਗੀ ਤਾਂ ਅਗਲੀ ਪੀੜ੍ਹੀ ਵੀ ਗਈ ਸਾਡੀ ਤਾਂ ਮਾਨ ਸਾਹਿਬ। ਮੈਂ ਉਦੋਂ ਐਮਪੀ ਸੀ ਸੰਗਰੂਰ ਤੋਂ। ਮੈਂ ਕੀ ਗੱਲ? ਕਹਿੰਦਾ ਸਰਕਾਰੀ ਸਕੂਲ 'ਚ ਪੜ੍ਹਦੇ ਆ ਬੱਚੇ। ਮੈਂ ਕਿਹਾ ਵੀ ਟੀਚਰ ਅੱਛੇ ਨਹੀਂ ਹੈਗੇ? ਕਹਿੰਦਾ ਟੀਚਰ ਤਾਂ ਬਹੁਤ ਅੱਛੇ ਨੇ। ਮੈਂ ਫਿਰ ਹੋਰ ਫਿਰ ਹੁਣ ਕੀ ਹੋ ਗਿਆ ਫਿਰ? ਕਹਿੰਦਾ ਪਰ ਇਹ ਹੈ ਵੀ ਇਹ ਕਿਹਾ ਹੋਇਆ ਸਾਡੇ ਬੱਚਿਆਂ ਨੂੰ, ਕਾਪੀ ਪੈਨ ਭਾਵੇਂ ਘਰੇ ਭੁੱਲ ਆਇਓ, ਕੌਲੀ ਤੇ ਚਮਚਾ ਨਹੀਂ ਭੁੱਲ ਕੇ ਆਉਣਾ। ਮਿਡ ਡੇ ਮੀਲ ਸੈਂਟਰ ਬਣ ਗਏ ਸੀ ਦਲੀਆ ਖਵਾਉਣ ਵਾਲੇ, ਬਸ ਹੋਰ ਕੋਈ ਉੱਥੇ ਪੜ੍ਹਾਈ ਪੜੂਈ ਨਾਂ ਦੀ ਨਾ ਉਮੀਦ ਕੀਤੀ ਜਾਂਦੀ ਸੀ, ਨਾ ਹੀ ਮਾਪੇ ਉਮੀਦ ਕਰਦੇ ਸੀ, ਨਾ ਹੀ ਕੋਈ ਕਿਸੇ ਹੋਰ ਨੂੰ ਫਿਕਰ ਸੀ। ਸੋ ਅਸੀਂ ਤਿੰਨ ਸਾਲ ਪਹਿਲਾਂ ਸੋਲਾਂ ਮਾਰਚ ਨੂੰ ਇੱਥੇ ਪਵਿੱਤਰ ਧਰਤੀ ਖਟਕੜ ਕਲਾਂ ਤੇ ਆਏ, ਸਹੁੰ ਚੁੱਕੀ। ਉਹ ਸਹੁੰ ਚੁੱਕਣ ਜੋਗੇ ਤੁਸੀਂ ਬਣਾਇਆ, ਤੁਸੀਂ ਵੀ ਨਾਲ ਹੀ ਸਹੁੰ ਚੁੱਕੀ ਸੀ ਕਿ ਬਦਲਾਂਗੇ। ਬੱਚੇ ਬਾਹਰ ਜਾ ਰਹੇ ਨੇ ਜਾਂ ਨਸ਼ਿਆਂ ਵੱਲ ਜਾ ਰਹੇ ਨੇ, ਹਾਲਾਤ ਬਦਲਾਂਗੇ। ਇਨਸਾਫ ਦਾ ਦਿਨ ਨਹੀਂ ਚੜ੍ਹਨਾ। ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਰਾਤ ਥੋੜੀ ਜਿਹੀ ਲੰਮੀ ਹੋ ਗਈ ਪਰ ਸੂਰਜ ਚੜੂਗਾ। ਮੈਂ ਕਹਿੰਦਾ ਰਿਹਾ, ਚੜ੍ਹਨ ਲੱਗਿਆ, ਜਿਨ ਜਿਹਨੂੰ ਆਪਾਂ ਕਹਿੰਦੇ ਪੌ ਫੁੱਟ ਗਈ, ਲਾਲੀ ਦਿਖਣ ਲੱਗ ਗਈ, ਸੂਰਜ ਹੁਣ ਅੱਗੇ ਅੱਗੇ ਤਾਹਾਂ ਤਾਹਾਂ ਹੀ ਜਾਊਗਾ। ਹੁਣ ਬਸ ਵਿੱਦਿਆ ਦਾ ਸੂਰਜ ਚੜੂਗਾ, ਤਰੱਕੀ ਦਾ ਸੂਰਜ ਚੜੂਗਾ, ਰੋਜ਼ਗਾਰ ਦਾ ਸੂਰਜ ਚੜੂਗਾ, ਇਨਫਰਾਸਟ੍ਰਕਚਰ ਦਾ ਸੂਰਜ ਚੜੂਗਾ, ਤਰੱਕੀ ਦਾ ਸੂਰਜ ਚੜੂਗਾ। ਹਰ ਰੋਜ਼ ਚੜ੍ਹ ਰਿਹਾ, ਹਰ ਰੋਜ਼ ਸੂਰਜ ਉੱਪਰ ਹੋ ਰਿਹਾ। ਹੁਣ ਤੱਕ ਚੁਰੰਜਾ ਹਜ਼ਾਰ ਤਿੰਨ ਚੁਰੰਜਾ ਹਜ਼ਾਰ ਤਿੰਨ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ ਖੜਾਂ ਜੀ, ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਆਮ ਘਰਾਂ ਦੇ ਧੀਆਂ ਪੁੱਤਾਂ ਨੌਕਰੀਆਂ ਮਿਲੀਆਂ ਨੇ, ਮੈਰਿਟ ਦੇ ਵਿੱਚ ਆਏ ਨੇ। ਕਈ ਘਰਾਂ 'ਚ ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ। ਕਈ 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 ਬੱਚਿਆਂ ਨੂੰ ਇੱਕ ਸਾਲ 'ਚ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਪਹਿਲਾਂ ਵਾਲੀ ਛੱਡ ਕੇ ਉਹਨੇ ਵੱਡੀ ਲੈ ਲਈ ਹੋਰ ਨੌਕਰੀ, ਹੋਰ ਪੜ੍ਹ ਕੇ ਉਹਨੇ ਦੁਬਾਰਾ ਹੋਰ ਵੱਡੀ ਨੌਕਰੀ ਲੈ ਲਈ। ਪੰਜ ਜੀ, ਪੰਜ ਨੌਕਰੀਆਂ ਦੱਸੋ, ਆ ਬੈਠੇ ਨੇ ਸਾਹਮਣੇ। ਕੋਈ ਪੈਸਾ ਤਾਂ ਨਹੀਂ ਲੱਗਿਆ ਜੀ, ਕੋਈ ਸਿਫਾਰਿਸ਼ ਕਿਸੇ ਦੀ। ਘਰੇ ਚਿੱਠੀ ਆਉਂਦੀ ਹੈ ਜੀ ਵੀ ਆ ਜਾ ਭਾਈ, ਕੁਰਸੀ ਉਡੀਕੀ ਜਾਂਦੀ ਹੈ ਤੈਨੂੰ। ਇਸ ਤੋਂ ਪਹਿਲਾਂ ਕੀ ਹੁੰਦਾ ਸੀ? ਆਪਾਂ ਜਿੰਦਾਬਾਦ ਮੁਰਦਾਬਾਦ ਤੇ ਇਹਨਾਂ ਦੇ ਧੀਆਂ ਪੁੱਤ ਚੇਅਰਮੈਨ, ਲਾਲ ਬੱਤੀਆਂ, ਟੂੰ ਟੂੰ, ਇੱਧਰ ਨੂੰ ਤਾਂ ਇੱਧਰ ਨੂੰ, ਕੌਣ ਲੰਘ ਗਿਆ, ਇਹਦਾ ਮੁੰਡਾ ਲੰਘ ਗਿਆ, ਇਹਦਾ ਭਤੀਜਾ ਲੰਘ ਗਿਆ, ਇਹਦਾ ਜੀਜਾ ਲੰਘ ਗਿਆ, ਇਹਦਾ ਸਾਲਾ ਲੰਘ ਗਿਆ, ਬਸ ਆਹੀ ਸੀ। ਆਪਾਂ ਤਾਂ ਕਦੇ ਲੰਘੇ ਨਹੀਂ, ਆਪਾਂ ਤਾਂ ਪਰ ਪਰਾਂ ਹੀ ਕਰਦੇ, ਪਰਾਂ ਹੋ ਜਾਓ, ਪਰਾਂ ਜੀਜੇ ਨੇ ਲੰਘਣਾ, ਪਰਾਂ ਹੋ ਜਾਓ, ਸਾਲੇ ਨੇ ਲੰਘਣਾ, ਆਈ ਚਲੀ ਗਿਆ।